ਸਭ ਨੂੰ ਸਤਿ ਸ੍ਰੀ ਅਕਾਲ ਜੀ। ਸੋਮਰਸ ਦੀ ਅਪਾਰ ਕਿਰਪਾ ਸਦਕਾ ਹੀ ਇੰਦਰ ਦੇਵ ਮਹਾਨ ਬਣਿਆ, ਇਹ ਪੰਡਿਤ ਆਖ ਰਹੇ ਨੇ। ਤੇ ਪੰਡਿਤ ਸੋਮਰਸ ਦੇ ਅਸਰ ਹੇਠ ਨੇ ਜਾਂ ਵਾਕਿਆ ਹੀ ਸੋਮਰਸ ਇੰਨਾ ਪਵਿੱਤਰ ਹੈ ਔਰ ਮਹਾਨ ਹੈ, ਅਸੀਂ ਕੁਝ ਨਹੀਂ ਕਹਿ ਸਕਦੇ। ਇੱਕੀ ਸੌ ਚੁਹੱਤਰ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਇੰਦਰ ਦੇਵ ਨੂੰ ਯੱਗ 'ਚ ਆਉਣ ਲਈ ਬੇਨਤੀ ਕਰਦੇ ਨੇ ਤੇ ਆਖਦੇ ਨੇ, ਜਿਵੇਂ ਪਤਨੀਆਂ ਪਤੀ ਨੂੰ ਖੁਸ਼ ਕਰਦੀਆਂ ਨੇ, ਉਸੇ ਤਰ੍ਹਾਂ ਅਸੀਂ ਆਪ ਨੂੰ ਮੰਤਰਾਂ ਦੁਆਰਾ ਖੁਸ਼ ਕਰਾਂਗੇ। ਉਸ ਤੋਂ ਬਾਅਦ ਇੱਕੀ ਸੌ ਬਿਆਸੀ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਆਖਦੇ ਨੇ ਕਿ ਅਸੀਂ ਜਿਵੇਂ ਕੰਨਿਆ ਪਿਤਾ ਦੇ ਘਰ ਖੁਸ਼ ਰਹਿੰਦੀ ਹੈ, ਉਸੇ ਤਰ੍ਹਾਂ ਆਪ ਦੀ ਸ਼ਰਨ 'ਚ ਰਹਿਣਾ ਲੋਚਦੇ ਹਾਂ। ਦੇਵਤਿਆਂ ਨੂੰ ਭੋਗ ਲਵਾਉਂਦੇ ਪੰਡਿਤ ਬਾਰ-ਬਾਰ ਸੋਮਰਸ ਦੇ ਪਿਆਲੇ ਛਕ ਰਹੇ ਨੇ। ਇਸ ਦੁਨੀਆ ਨੂੰ, ਸ੍ਰਿਸ਼ਟੀ ਨੂੰ ਮਾਇਆਵੀ ਜਾਲ ਆਖ ਕੇ ਵੀ ਸੰਬੋਧਨ ਕਰ ਰਹੇ ਨੇ। ਫਿਰ ਬਾਈ ਸੌ ਪਝੱਤਰ ਨੰਬਰ ਦੇ ਸ਼ਲੋਕ ਦੇ ਵਿੱਚ, ਬਾਈ ਸੌ ਪਝੱਤਰ, ਵਰੁਣ ਦੇਵ ਦੀ ਉਪਮਾ ਕਰਦਿਆਂ ਆਖਦੇ ਨੇ ਕਿ ਆਪ ਨਸ਼ੀਲੇ ਪਦਾਰਥ ਨਹੀਂ ਵਰਤਦੇ, ਪਰ ਪੰਡਿਤ ਕਈ ਵਾਰ ਕਹਿ ਚੁੱਕੇ ਨੇ ਕਿ ਸੋਮਪਾਨ ਨਾ ਕਰਨ ਵਾਲਾ ਬੰਦਾ ਠੀਕ ਨਹੀਂ। ਖੈਰ, ਔਰ ਫਿਰ ਵਰੁਣ ਦੇਵ ਜੀ ਦੀ ਉਪਮਾ ਕਰਦਿਆਂ ਆਖਦੇ ਨੇ ਕਿ ਆਪ ਸਭ ਦੇ ਆਸਰਾ ਬਣਨ ਵਾਲੇ ਪਰਉਪਕਾਰੀ ਹੋ। ਫਿਰ ਬਾਈ ਸੌ ਸਤਾਸੀ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਆਖਦੇ ਨੇ ਕਿ ਹੇ ਵਰੁਣ ਦੇਵ, ਅਸੀਂ ਪਾਪਾਂ ਦੀ ਜਕੜ 'ਚ ਰੱਸਿਆਂ ਨਾਲ ਬੰਨੇ ਹੋਏ ਹਾਂ, ਸਾਡਾ ਆਸਰਾ ਬਣੋ, ਸਾਡਾ ਨਿਵਾਰਨ ਕਰੋ। ਇਹ ਗੱਲ ਤਾਂ ਸ਼ਾਇਦ ਪੰਡਿਤ ਬਿਲਕੁਲ ਸਹੀ ਆਖ ਰਹੇ ਨੇ। ਫਿਰ ਬਾਈ ਸੌ ਛਿਆਨਵੇਂ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਆਖਦੇ ਨੇ ਕਿ ਹੇ ਪਿਤਰ ਦੇਵ, ਵਰੁਣ ਦੇਵ, ਆਦਿਤੀ, ਇੰਦਰ ਦੇਵ ਤਥਾ ਮਰੂਦਗਣੇ, ਸਾਡਾ ਕਲਿਆਣ ਕਰੋ। ਅਸੀਂ ਪਹਿਲਾਂ ਕੀਤੇ ਹੋਏ ਕਰਮਾਂ ਕਾਰਨ ਆਪ ਦਾ ਆਦਰ ਸਤਿਕਾਰ ਕਰਨ ਦੇ ਲਾਇਕ ਨਹੀਂ ਸੀ, ਸਾਨੂੰ ਮੁਆਫ ਕਰੋ। ਇੰਦਰ ਤੋਂ ਇੰਦਰ ਦੇਵ ਜੀ ਤੋਂ ਖਾਸ ਮਾਫੀ ਮੰਗ ਰਹੇ ਨੇ, ਜੋ ਕਿ ਐਸ਼ਵਰਜ ਦਾ ਦਾਤਾ ਹੈ। ਉਸ ਤੋਂ ਬਾਅਦ ਤੇਈ ਸੌ ਤੇਈ ਨੰਬਰ ਦੇ ਸ਼ਲੋਕ ਦੇ ਵਿੱਚ, ਤੇਈ ਸੌ ਤੇਈ ਤੇਈ ਸੌ ਤੇਈ ਨੰਬਰ ਦੇ ਸ਼ਲੋਕ ਦੇ ਵਿੱਚ ਐਸ਼ਵਰਿਆ ਸ਼ਾਲਿਨੀ ਰਾਕਾ ਦੇਵੀ, ਆਪ ਤਰ੍ਹਾਂ ਤਰ੍ਹਾਂ ਦੇ ਧਨ ਅਤੇ ਅਨਾਜ ਲੈ ਕੇ ਸਾਡੇ ਕੋਲ ਆ ਕੇ ਬਿਰਾਜਮਾਨ ਹੋ। ਫਿਰ ਤੇਈ ਸੌ ਚੌਵੀ ਨੰਬਰ ਦੇ ਸ਼ਲੋਕ ਦੇ ਵਿੱਚ ਆਖਦੇ ਨੇ, ਹੇ ਸਿਨੀ ਵਾਲੀ ਦੇਵੀ, ਆਪ ਸਭ ਦੇਵਤਿਆਂ ਦੀ ਬਹਿਨ ਹੋ, ਆਪ ਯੱਗ ਦੀ ਆਹੂਤੀ ਸਵੀਕਾਰ ਕਰੋ, ਸਾਨੂੰ ਉੱਤਮ ਸੰਤਤੀ ਪ੍ਰਦਾਨ ਕਰੋ, ਸਾਡੀ ਔਲਾਦ ਸ੍ਰੇਸ਼ਟ ਹੋਵੇ ਔਰ ਸਿਰਫ ਸ੍ਰੇਸ਼ਟ ਹੀ ਹੋਵੇ। ਅੱਛਾ, ਯੱਗ ਕਰਨ ਵਾਲਿਆਂ ਨੂੰ ਸਿਨੀ ਵਾਲੀ ਦੇਵੀ ਲਈ ਆਹੂਤੀ ਪਾਉਣ ਦੀ ਤਾਕੀਦ ਕਰਦੇ ਨੇ, ਜੋ ਕਿ ਸੋਹਣੀਆਂ ਬਾਹਾਂ ਤੇ ਉਂਗਲੀਆਂ ਦੀ ਮਾਲਕ ਹੈ, ਐਸਾ ਪੰਡਿਤ ਉਹਨਾਂ ਨੂੰ ਦੱਸ ਰਹੇ ਨੇ। ਤੇਈ ਸੌ ਛੱਬੀ ਨੰਬਰ ਦੇ ਸ਼ਲੋਕ ਵਿੱਚ ਗੰਗੂ, ਸਿਨੀਵਾਲੀ, ਰਾਕਾ, ਸਰਸਵਤੀ, ਇੰਦਰਾਣੀ, ਵਰੁਣਾਨੀ ਵਰਣਾਨੀ ਆਦਿ ਦੇਵ ਦੇਵੀਆਂ ਨੂੰ ਪਧਾਰਨ ਲਈ ਬੇਨਤੀ ਕੀਤੀ ਗਈ ਹੈ। ਉਸ ਤੋਂ ਬਾਅਦ ਤੇਈ ਸੌ ਉਨੱਤੀ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਆਖਦੇ ਨੇ ਕਿ ਹੇ ਰੁਦਰ ਦੇਵ, ਆਪ ਸਭ ਤੋਂ ਸ੍ਰੇਸ਼ਟ ਐਸ਼ਵਰਿਆਸ਼ਾਲੀ ਹੋ, ਤੁਹਾਡੇ ਜ਼ੋਰ ਦਾ ਕੋਈ ਤੋੜ ਨਹੀਂ ਹੈ। ਆਪ ਸਾਨੂੰ ਬਲ ਬਖਸ਼ ਕੇ ਸਾਡੇ ਪਾਪਾਂ ਤੋਂ ਸਾਨੂੰ ਦੂਰ ਕਰੋ, ਆਉਣ ਵਾਲੀਆਂ ਸਮੱਸਿਆਵਾਂ ਨੂੰ ਸਾਡੇ ਤੋਂ ਦੂਰ ਲੈ ਜਾਓ। ਤੇਈ ਸੌ ਤੀਹ ਨੰਬਰ ਦੇ ਸ਼ਲੋਕ ਦੇ ਵਿੱਚ ਪੰਡਿਤ ਆਖਦੇ ਨੇ ਕਿ ਹੇ ਰੁਦਰਦੇਵ, ਆਪ ਉੱਤਮ ਵੈਦਾਂ ਤੋਂ ਵੀ ਉੱਪਰ ਹੋ, ਸਾਨੂੰ ਤਾਕਤ ਬਖਸ਼ੋ, ਸਾਡੀ ਸੰਤਾਨ ਨੂੰ ਵੀ ਬਲ ਬਖਸ਼ਣ ਵਾਲੀਆਂ ਦਵਾਈਆਂ ਪ੍ਰਦਾਨ ਕਰੋ, ਸਾਨੂੰ ਸੁਮੱਤ ਬਖਸ਼ੋ ਤਾਂ ਕਿ ਅਸੀਂ ਕਦੀ ਆਪ ਨੂੰ ਸਧਾਰਨ ਲੋਕਾਂ ਵਾਂਗ ਸੰਬੋਧਨ ਕਰਕੇ ਗੁੱਸੇ ਨਾ ਕਰੀਏ। ਅੱਜ ਲਈ ਇੰਨਾ ਹੀ ਜੀ। ਸਰਬੱਤ ਨੂੰ ਸਤਿ ਸ੍ਰੀ ਅਕਾਲ। ਗਲਤੀਆਂ ਦੀ ਮੁਆਫੀ ਦੇ ਦੇਣੀ। ਆਸ ਕਰਦਾ ਹਾਂ ਕਿ ਆਪ ਸਭ ਸਾਥ ਦਿੰਦੇ ਰਹੋਗੇ। ਸਭ ਦਾ ਭਲਾ, ਸਭ ਦੀ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।